ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੇਰੇ ਚੈਨਲ sidhu vlogs 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇਹ ਦਿਨ ਹੈਗਾ ਜੀ ਸ਼ਨੀ ਐਤਵਾਰ ਦਾ। ਆਪਾਂ ਗਏ ਸੀਗੇ ਬੀਬੜੀਆਂ ਦੇ ਮੇਲੇ ਤੇ, ਪਿੰਡ ਬਰੇਟੇ। ਇੱਥੇ ਬੀਬੜੀਆਂ ਮਾਈਆਂ ਦਾ ਮੇਲਾ ਭਰਦਾ ਗਾ। ਬਸ ਮੇਲਾ ਕੀ, ਅਸੀਂ ਜ਼ਿਆਦਾ ਮੇਲਾ ਤਾਂ ਨਹੀਂ ਦੇਖਣ ਜਾਂਦੇ ਹੁੰਦੇ, ਬਸ ਵੀ ਮਿੱਟੀ ਕੱਢਣੀ ਜ਼ਰੂਰੀ ਹੁੰਦੀ ਹੈਗੀ। ਤੇ ਸਵੇਰੇ ਜਲਦੀ ਹੀ ਜਾਣਾ ਸੀਗਾ, 6:30 ਵਜੇ ਅਸੀਂ ਬੱਸ 'ਤੇ ਚੜ੍ਹ ਗਈਆਂ ਸੀਗੀਆਂ ਇੱਥੋਂ। ਜਲਦੀ ਜਲਦੀ ਕੰਮ ਕਰੇ, ਗੋਹਾ ਸਿੱਟਿਆ, ਮੱਝਾਂ ਥੱਲੋਂ ਸੰਭਰ ਸਮਰਾਈ, ਤਿਆਰੀ ਕਰੀ ਬਸ। 6:30 ਤਾਂ ਹੁਣ ਸੁਨੇਹੇ ਹੀ ਹੋ ਜਾਂਦੇ ਨੇਗੇ, ਤੇ ਤਾਂ ਕਰਕੇ ਘਰੇ ਬਲੌਗ ਦੀ ਸ਼ੁਰੂਆਤ ਨਹੀਂ ਕਰੀ ਹੈਗੀ। ਬਸ ਫਿਰ ਬੱਸ 'ਚ ਬੈਠ ਕੇ ਵੀ ਕੋਈ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ ਵੀ ਚੱਲ ਆਪਾਂ ਕੈਮਰਾ ਲਾਈਏ। ਫਿਰ ਅਸੀਂ ਉੱਥੇ ਪਹੁੰਚ ਕੇ ਹੀ ਮੈਂ ਵੀਡੀਓ ਬਣਾਈ। ਤੇ ਅਸੀਂ ਇੱਥੇ ਪਹੁੰਚ ਗਈਆਂ ਸੀਗੀਆਂ 7:45 ਵਜੇ ਨੂੰ ਪਹੁੰਚ ਗਈਆਂ ਸੀਗੀਆਂ ਅਸੀਂ, 7:30 ਹੀ ਪਹੁੰਚ ਗਈਆਂ ਸੀ ਬੱਸ। ਤੇ ਬੁਢਲਾਡੇ ਤੋਂ ਵੀ ਜਾਣ ਸਾਰ ਸਾਨੂੰ ਬੱਸ ਉਹਦੀ ਮਿਲ ਗਈ ਸੀਗੀ ਬਰੇਟਿਆਂ ਵਾਲੀ, ਤੇ ਅਸੀਂ ਆ ਗਈਆਂ ਸੀਗੀਆਂ। ਇੱਕ ਮੇਰੀ ਬੀਬੀ ਸੀਗੀ ਮੇਰੇ ਨਾਲ, ਇੱਕ ਆਪਣੇ ਘਰਾਂ 'ਚ ਹੋਰ ਸੀਗੀ ਭੈਣ ਮੇਰੀ, ਤਿੰਨੇ ਹੀ ਗਈਆਂ ਸੀਗੀਆਂ ਬਸ। ਅਸੀਂ ਗਈ ਤਾਂ ਇੱਥੋਂ ਇੱਕ ਵੈਨ ਵੀ ਸੀਗੀ ਕਿਰਾਏ 'ਤੇ, ਤੇ ਫਿਰ ਅਸੀਂ ਤਾਂ ਕਰਕੇ ਨਹੀਂ ਉਹਨਾਂ ਨਾਲ ਗਈਆਂ। ਉਹ ਪਹਿਲਾਂ ਇੱਥੋਂ 9 ਵਜੇ 10 ਵਜੇ ਤੁਰਦੇ ਨੇਗੇ, ਫਿਰ ਉੱਥੋਂ ਬਾਹਲੀਆਂ ਬੁੜੀਆਂ ਹੋਣ ਕਰਕੇ ਛੇਤੀ ਮੱਥਾ ਨਹੀਂ ਟੇਕਦੀਆਂ, ਫਿਰ ਸਾਰਾ ਦਿਨ ਲਹਿ ਜਾਂਦਾ ਹੈਗਾ। ਅਸੀਂ ਗਈਆਂ ਤਾਂ ਐ ਸੀਗੀਆਂ ਸੁਨੇਹਾ ਵੀ ਛੀੜ ਹੋਊਗੀ, ਪਰ ਇਹ ਲਾਸਟ ਐਤਵਾਰ ਸੀਗਾ, ਮੂਹਰੇ ਨੇਰ ਵਾਲਾ ਐਤਵਾਰ ਆਉਣਾ ਸੀਗਾ, ਤਾਂ ਕਰਕੇ ਇੱਥੇ ਬਹੁਤ ਭੀੜ ਸੀ। ਦੇਖੋ ਉੱਥੋਂ ਲੈ ਕੇ ਪਿੱਛੇ ਤੱਕ ਲਾਈਨ ਲੱਗੀ ਹੋਈ ਹੈਗੀ, ਬਹੁਤ ਚੌੜੀ ਬੰਦੇ ਬੁੜੀਆਂ ਦੀ। ਦੇਖ ਕੇ ਅਸੀਂ ਡਰ ਗਈਆਂ ਵੀ ਹੈ ਜੇ ਇੱਥੇ ਲਾਈਨ 'ਚ ਲੱਗ ਗਈਆਂ ਫੇਰ ਤਾਂ ਜਮੀ ਨਹੀਂ ਵਾਰੀ ਆਉਣੀ ਹੈਗੀ। ਫਿਰ ਅਸੀਂ ਸੋਚਿਆ ਵੀ ਜਗ੍ਹਾ ਤਾਂ ਸਾਰੀ ਮਾਤਾ ਦੀ ਹੋਈ ਹੈਗੀ ਹੈ ਨਾ, ਵੀ ਜਿਹਦਾ ਆਪਾਂ ਮੱਥਾ ਬਾਹਰ ਟੇਕਾਂਗੇ, ਪਰਲੇ ਗੇਟ ਜਾ ਕੇ ਅਸੀਂ ਮੱਥਾ ਟੇਕਤਾ ਸੀਗਾ ਉੱਥੇ। ਬਸ ਜਿੱਥੋਂ ਗੇਟ ਨਿਕਲਦੇ ਆ ਮੱਥਾ ਟੇਕ ਕੇ ਉਹ ਉੱਧਰ ਦੀ, ਅਸੀਂ ਫਿਰ ਇੱਧਰ ਦੀ ਆ ਕੇ ਬਾਹਰੇ ਦੂਸਰੇ ਗੇਟ ਮੱਥਾ ਟੇਕਤਾ ਸੀਗਾ ਮਾਤਾ ਦੇ ਮੰਦਰ ਦੇ ਮੂਹਰੇ। ਤੇ ਵੀ ਜਾਣਾ ਤਾਂ ਸਾਰਾ ਕਣ ਪੈਸੇ ਇੱਕ ਥਾਂ ਹੀ ਹੁੰਦੇ ਨੇਗੇ, ਜਦੋਂ ਆਪਾਂ ਮਾਤਾ ਦੇ ਮੰਦਰ 'ਚ ਹੀ ਆ ਗਏ, ਇੱਕੋ ਹੀ ਗੱਲ ਹੁੰਦੀ ਹੈਗੀ। ਬਹੁਤ ਦੁਨੀਆ ਹੈ ਮੱਥਾ ਟੇਕੀ ਜਾਂਦੀ ਸੀਗੀ ਇੱਥੇ, ਬਸ ਇੱਥੇ ਪਰਲੇ ਗੇਟ ਅਸੀਂ ਮੱਥਾ ਟੇਕਤਾ ਸੀਗਾ।
ਤੇ ਇਸ ਤੋਂ ਬਾਅਦ ਅਸੀਂ ਗਈਆਂ ਲੰਗਰ ਕੰਨੀ। ਪਹਿਲਾਂ ਜਾਂਦੀਆਂ ਸੀਗੀਆਂ, ਫਿਰ ਅਸੀਂ ਮੁੜ ਕੇ ਆ ਕੇ ਆਖਿਆ ਪਹਿਲਾਂ ਲੰਗਰ 'ਚ ਜਾਈਏ। ਪਹਿਲਾਂ ਚੱਪਲਾਂ ਪਾਉਣ ਜਾਂਦੀਆਂ ਸੀ, ਪੁਲਿਸ ਵਾਲਿਆਂ ਨੇ ਫਿਰ ਲੰਘਣ ਦੇਣਾ ਦੁਬਾਰੇ ਉੱਧਰ। ਤੇ ਲੰਗਰ 'ਚ ਗਈਆਂ, ਚਾਹ ਪੀਣ ਗਈਆਂ ਸੀ, ਪਰ ਚਾਹ ਸਾਨੂੰ ਨਹੀਂ ਮਿਲੀ। ਫਿਰ ਮੁੜ ਆਈਆਂ ਉੱਥੋਂ। ਆਹ ਫੁੱਲ ਜੇ ਬਹੁਤ ਸੋਹਣੇ ਲੱਗਦੇ ਨੇ ਮੈਨੂੰ, ਕਿੰਨੇ ਸੋਹਣੇ ਫੁੱਲ ਸੀਗੇ। ਭੁੱਖ ਵੀ ਲੱਗੀ ਪਈ ਸੀਗੀ ਸਾਨੂੰ ਇੱਥੇ। ਸਵੇਰ ਦੀ ਇੱਕ ਵਾਰੀ ਚਾਹ ਪੀ ਕੇ ਗਈਆਂ ਸੀਗੀਆਂ ਕਾਹਲੀ ਕਾਹਲੀ 'ਚ। ਆਓ, ਇੰਨੀ ਛੋਟੀ ਆਜੂ ਤੇਰੇ? ਆ ਇੰਨੀ ਛੋਟੀ ਆਜੂ ਤੇਰੇ ਆਹ?
ਆਹ ਲੈ।
ਹਾਂ।
ਆ ਵੀ ਆ ਜਾਣਗੀਆਂ। ਮੈਂ ਤਾਂ ਛੋਟੀਆਂ ਹੁੰਦੀਆਂ ਨੇ।
ਤੂੰ ਤਾਂ ਪਾਈ ਫਿਰਦੀ ਆ, ਮੈਂ ਤਾਂ ਪਵਾਈਆਂ ਨਹੀਂ।
ਇਹ ਉਸ ਵੇਲੇ ਨਹੀਂ ਹੁਣ ਤੀਆਂ ਵੇਲੇ ਕੁਮਾਰ ਦੇ ਰਹਾ ਪਾਉਣ ਗਈ ਸ਼ਾਮਨੀ, ਉਹਨੇ ਕੁੜੇ ਦੇਖੀ ਐ ਪਾਤੀਆਂ ਜਸਵੀਰ ਨੇ, ਜਿਵੇਂ ਪਹਿਲਾਂ ਵਾਲੀਆਂ ਪੁਰਾਣੀਆਂ ਹੁੰਦੀਆਂ ਨੇ।
ਹਾਂ। ਲੱਗਦੀਆਂ ਨੇ ਨਾ ਪੁਰਾਣੀਆਂ ਜਿਹੀਆਂ।
ਹੋਰ ਜਿਵੇਂ ਪੁਰਾਣੀਆਂ ਹੁੰਦੀਆਂ ਨੇ।
ਲੈ ਭੈਣੇ, ਪਾ ਦੇ ਮੇਰੀ ਚੂੜੀਆਂ, ਮੇਰੇ ਤਾਂ ਮਾੜੀ ਜਿਹੀ ਵੱਡੀ ਆਊਗੀ। ਇੱਥੇ ਅਸੀਂ ਚੂੜੀਆਂ ਪਾਉਂਦੀਆਂ ਸੀਗੀਆਂ ਵੀ ਚੱਲ ਮਾਈ ਤੋਂ ਕਹਿੰਦੇ ਐ ਮੁੜਦੇ ਨਹੀਂ ਹੁੰਦੇ, ਵੀ ਪਵਾ ਲਓ ਛੇ ਛੇ ਕੁ ਚੂੜੀਆਂ। ਮੈਂ ਤਾਂ ਫਿਰ ਪਵਾ ਲਈਆਂ ਸੀਗੀਆਂ, ਉਹ ਦੂਜੀ ਭੈਣ ਨੇ ਪਵਾਈਆਂ ਨਹੀਂ ਹੈਗੀਆਂ। ਮੇਰੀ ਬੀਬੀ ਕਹਿੰਦੀ ਚੱਲ ਤੂੰ ਤਾਂ ਪਾ ਲਓ, ਇਹ ਤਾਂ ਪਾਈਆਂ ਹੋਈਆਂ ਸੀਗੀਆਂ। ਉਹ ਕਹਿੰਦੀ ਮੈਂ ਸਾਉਣ 'ਚ ਪਵਾ ਲਈਆਂ ਸੀ। ਮੈਂ ਹੁਣ ਸਾਉਣ 'ਚ ਕਦੇ ਪਵਾਈਆਂ ਨਹੀਂ ਹੈਗੀਆਂ, ਗਰਮੀ ਬਾਹਲੀ ਹੁੰਦੀ ਆ ਉਦੋਂ, ਝੱਲੀਆਂ ਨਹੀਂ ਜਾਂਦੀਆਂ ਹੈਗੀਆਂ। ਤੇ ਇਹ ਤੋਂ ਬਾਅਦ ਅਸੀਂ ਆ ਗਈਆਂ ਸੀਗੀਆਂ ਪਕੌੜਿਆਂ ਵਾਲੀ ਦੁਕਾਨ 'ਤੇ। ਬਸ ਹੋਰ ਤਾਂ ਅਸੀਂ ਕੁਛ ਨਹੀਂ ਖਰੀਦਿਆ ਹੈਗਾ, ਕੁਛ ਨਹੀਂ ਹੁੰਦਾ ਮੇਲਿਆਂ 'ਚ ਲੈਣ ਵਾਸਤੇ, ਕੋਈ ਚੱਜ ਦੀ ਚੀਜ਼ ਨਹੀਂ ਹੁੰਦੀ, ਰੇਟ ਵੱਧ, ਚੀਜ਼ ਵਧੀਆ ਨਹੀਂ ਹੁੰਦੀ। ਬਾਕੀ ਆਪਣੇ ਆਪ ਦਾ ਮੇਲਾ ਆਊਗਾ ਹੁਣ ਫਾਫੜਿਆਂ ਦਾ ਆਪਣਾ ਖਾਸ ਮੇਲਾ, ਉੱਥੇ ਹੀ ਲਵਾਂਗੇ ਜਿਹੜਾ ਕੁਛ ਲੈਣਾ ਹੋਇਆ। ਇੱਥੇ ਅਸੀਂ ਲੈ ਲਏ ਸੀਗੇ ਪਕੌੜੇ, ਵੀ ਚੱਲ ਥੋੜ੍ਹੇ ਥੋੜ੍ਹੇ ਪਕੌੜੇ ਖਾ ਕੇ ਭੁੱਖ ਜਿਹੀ ਨਹੀਂ ਮਿਟ ਜੂਗੀ, ਭੁੱਖ ਲੱਗੀ ਪਈ ਸੀਗੀ ਸਾਨੂੰ। ਲੱਕੜ ਦਾ ਸਮਾਨ ਕੀ ਸੋਹਣਾ ਹੈ ਨਾ। ਇਹਦੇ ਕੋਲ ਚੂੜੀਆਂ ਬਾਹਲੀ ਨਵੀਆਂ ਜਿਹੀਆਂ ਲੱਗਦੀਆਂ ਹਨਾ, ਕਿੰਨੀਆਂ ਸੋਹਣੀਆਂ ਹਨ, ਨਵੀਆਂ ਨਵੀਆਂ ਨੇ।
ਹਾਂ, ਕੁੜੇ ਬੜੀ ਸੋਹਣੀਆਂ ਨੇ। ਜੀ ਕਿਵੇਂ ਹਾਂ
ਹਾਂ, ਅਸਲੀ ਚ ਨਹੀਂ ਹੈਗੀ।
ਮੈਂ ਲਈ ਤੇ ਕਿੰਨਾ ਚਿਰ ਹੋ ਗਿਆ ਨੂੰ।
ਕਿੰਨੇ ਦੀ ਕਹਿੰਦਾ ਇਹ?
ਕੀ ਨਹੀਂ ਕਹਿੰਦਾ।
ਫੜਨ ਨੂੰ ਆਹੀ ਹੁੰਦਾ ਇਹਦੇ ਕੁੰਡਾ ਜਿਹਾ, ਬਸ ਆਹ ਕੁੰਡਾ ਜੀ ਹੁੰਦਾ ਇਹਦੇ ਫੜਨ ਨੂੰ,
ਹਾਂ, ਆਹੀ ਹੁੰਦਾ ਬਸ ਤਾਂ। ਕੋਈ ਬਾਹਲੀਆਂ ਨਾਜ਼ੁਕ ਜੀਆਂ ਨੇ ਜਿਹੜੇ ਮੈਂ ਪਹਿਲਾਂ ਲਈ ਤੇ ਤਾਂ ਬਾਹਲੀ ਸੋਹਣੀ ਸੀ।
ਵੱਡਾ ਜਿਹਾ ਕੁੰਡਾ ਨਹੀਂ ਹੈਗਾ ਨਾ।
ਨਹੀਂ।
ਲੈਂਦੀ ਨਹੀਂ, ਫਾਫੜਿਆਂ ਤੋਂ ਹੀ ਲਵਾਂਗੇ ਆਪਾਂ ਤਾਂ।
ਇਹ ਅਸੀਂ ਆ ਕੇ ਹੁਣ ਬੈਠ ਗਈਆਂ ਸੀਗੀਆਂ ਆਟੋ 'ਚ। ਬਰੇਟੇ ਅੱਡੇ 'ਚ ਉਤਰ ਕੇ ਆਟੋ 'ਤੇ ਜਾਣਾ ਪੈਂਦਾ ਹੈਗਾ, ਦੂਰ ਰਹਿ ਜਾਂਦਾ ਹੈਗਾ ਮੰਦਰ ਮਾਤਾ ਦਾ। ਤੇ ਹੁਣ ਅਸੀਂ ਆਟੋ 'ਚ ਬੈਠ ਗਈਆਂ ਸੀਗੀਆਂ ਆ ਕੇ। ਬਸ ਇਹ ਭਾਈ ਕਹਿੰਦਾ ਸੀਗਾ ਵੀ ਮੇਰੀਆਂ ਸਵਾਰੀਆਂ ਹੋਰ ਆ ਜਾਣ ਤਾਂ ਮੈਂ ਚੱਲਾਂ, ਦੋ ਚਾਰ ਸਵਾਰੀਆਂ ਹੋਰ ਹੋ ਜਾਣ। ਇਹ ਵੀ ਭਰ ਕੇ ਤੋਰਦੇ ਨੇਗੇ। ਬਸ ਇੱਥੇ ਆ ਕੇ ਗਊਸ਼ਾਲਾ ਗਈ, ਇੱਥੇ ਆ ਕੇ ਮੇਲਾ ਸਾਰਾ ਖਤਮ ਹੋ ਜਾਂਦਾ ਹੈਗਾ। ਮੰਦਰ ਤੋਂ ਪਰੇ ਨੂੰ ਆਪਾਂ ਨਹੀਂ ਗਏ ਹੈਗੇ, ਬਸ ਮੰਦਰ ਤੱਕ ਆਪਾਂ ਤਾਂ ਮੱਥਾ ਟੇਕਣਾ ਸੀ, ਮਿੱਟੀ ਕੱਢਣੀ ਸੀਗੀ। ਪਰੇ ਨੂੰ ਵੀ ਬਹੁਤ ਦੂਰ ਤੱਕ ਇਹ ਮੇਲਾ ਭਰਿਆ ਹੋਇਆ। ਇਹ ਬੁੜੀਆਂ ਤਾਂ ਕੋਈ ਹੋਰ ਬੈਠੀਆਂ ਸੀਗੀਆਂ ਆਟੋ 'ਚ। ਇਹ ਹੈ ਬਰੇਟਾ ਮੰਡੀ, ਸ਼ਹਿਰ ਵਿੱਚ ਦੀ ਆਇਆ ਸੀਗਾ ਆਟੋ। ਵੈਸੇ ਟਾਈਮ ਬਾਹਲਾ ਘੱਟ ਹੋਇਆ ਸੀ ਨਾ, ਤਾਂ ਕਰਕੇ ਇਹ ਸਾਰੀਆਂ ਦੁਕਾਨਾਂ ਹਜੇ ਬੰਦ ਪਈਆਂ ਸੀਗੀਆਂ, ਕੋਈ ਕੋਈ ਦੁਕਾਨ ਖੁੱਲ੍ਹੀ ਸੀਗੀ। ਇੱਥੇ ਆ ਗਈਆਂ ਸੀਗੀਆਂ ਅਸੀਂ ਅੱਡੇ 'ਚ, ਬੱਸ ਸਟੈਂਡ 'ਚ ਆਟੋ ਤੋਂ ਉਤਰ ਕੇ। ਆ ਦੇਖਾਂ ਐ ਆਟੋ ਭਰ ਜਾਂਦੇ ਨੇਗੇ। ਇੱਥੇ ਬਹੁਤ ਬੁੜੀਆਂ ਹੁਣ ਆਉਂਦੀਆਂ ਸੀਗੀਆਂ ਜਦੋਂ ਅਸੀਂ ਵਾਪਸ ਆ ਗਈਆਂ। ਆਟੋ ਖੜ੍ਹੇ ਹੁੰਦੇ ਨੇ, ਜਦੋਂ ਬੱਸ 'ਚੋਂ ਬੁੜੀਆਂ ਉਤਰਦੀਆਂ ਨੇ ਆਟੋ ਦੀ ਭਰ ਜਾਂਦੇ ਨੇਗੇ, ਤਿੰਨ ਚਾਰ ਆਟੋ ਭਰ ਜਾਂਦੇ ਨੇ। ਬਾਕੀ ਲਾਸਟ ਦਿਨ ਹੋਣ ਕਰਕੇ ਬਹੁਤ ਭਰਿਆ ਸੀਗਾ ਅੱਜ ਮੇਲਾ। ਇੱਥੇ ਅਸੀਂ ਬੈਠ ਗਈਆਂ ਸੀਗੀਆਂ ਕਿਸੇ ਦੁਕਾਨ ਦੀ ਦੇਹਲੀ ਜਿਹੀ 'ਤੇ, ਅਸੀਂ ਖਾਂਦੀਆਂ ਸੀਗੀਆਂ ਪਕੌੜੇ। ਪਿੱਛੇ ਅਸੀਂ ਮੇਲੇ 'ਚ ਨਹੀਂ ਖਾਧੇ, ਬਸ ਲੈ ਕੇ ਰੱਖ ਲਏ ਸੀਗੇ। ਆਹ ਦੂਜੀ ਭੈਣ ਬੈਠੀ ਹੈਗੀ, ਹੇਠਾਂ ਬੈਠੀ ਖਾਂਦੀ ਹੈ। ਉੱਥੇ ਮੇਲੇ 'ਚ ਅਸੀਂ ਖੜ੍ਹੀਆਂ ਨਹੀਂ ਹੈਗੀਆਂ, ਉਹਦੀ ਆਟੋ ਮਿਲ ਗਿਆ ਸਾਨੂੰ। ਅਸੀਂ ਆਖਿਆ ਵੀ ਚੱਲ ਜਿੰਨਾ ਚਿਰ ਬੱਸ ਨਹੀਂ ਆਉਂਦੀ ਆਪਾਂ ਇੱਥੇ ਬਹਿ ਕੇ ਖਾ ਲੈਂਦੇ ਹਾਂ। ਵੈਸੇ ਮੇਲੇ ਵਾਲੇ ਪਕੌੜੇ ਵਧੀਆ ਤਾਂ ਨਹੀਂ ਹੁੰਦੇ ਇੰਨੇ, ਵਧੀਆ ਨਹੀਂ ਸੀਗੇ। ਬਸ ਭੁੱਖ ਮੂਹਰੇ ਤਾਂ ਫਿਰ ਸਭ ਕੁਛ ਹੀ ਵਧੀਆ ਲੱਗਦਾ ਹੁੰਦਾ ਗਾ। ਇੱਥੇ ਸਾਡੀ ਬੱਸ ਆ ਗਈ ਸੀਗੀ, ਅਸੀਂ ਬੈਠ ਗਈਆਂ ਬੱਸ 'ਚ। ਅੱਧੇ ਪਕੌੜੇ ਖਾਣੇ ਮਿਲੇ, ਅੱਧੇ ਤਾਂ ਫਿਰ ਅਸੀਂ ਬੱਸ 'ਚ ਬੈਠ ਕੇ ਖਾਧੇ। ਸਾਡੀ ਬੱਸ ਆ ਗਈ ਸੀ। ਅੱਗੇ ਤੋਂ ਇਹ ਜਾਖਲ ਮੂਨਕ ਤੋਂ ਆਉਂਦੀਆਂ ਨੇ ਬੱਸਾਂ ਇਹ। ਬਰੇਟਿਆਂ ਤੋਂ ਤਾਂ ਬਸ ਆਪਣਾ 15 ਕੁ ਮਿੰਟ ਦਾ ਰਾਹ ਹੈਗਾ ਬੁਢਲਾਡੇ ਦਾ। ਵੈਸੇ ਵਧੀਆ ਰਹੀਆਂ ਸੀ, ਜਿਵੇਂ ਛੇਤੀ ਵਗ ਗਈਆਂ ਸੀਗੀਆਂ ਘਰੋਂ। ਬਸ ਮੈਂ ਗੋਹੇ ਗੂਹੇ ਦਾ ਕੰਮ ਕਰ ਗਈ ਸੀਗੀ, ਰੋਟੀ ਹਰਮਨ ਨੇ ਬਣਾ ਲਈ ਸੀਗੀ ਬਾਅਦ 'ਚ। ਛੁੱਟੀ ਸੀ ਐਤਵਾਰ ਕਰਕੇ ਹਰਮਨ ਨੂੰ, ਵਧੀਆ ਟਾਈਮ ਨਾਲ ਮੁੜ ਆਈਆਂ ਸੀਗੀਆਂ। ਚਲੋ ਜੀ, ਬੱਸ ਆਪਣੀ ਇੱਥੇ ਚੱਲ ਪਈ ਸੀਗੀ।
ਚੱਲ ਪਈ ਆਪਣੀ ਬੱਸ ਬੁਢਲਾਡੇ ਨੂੰ। ਇਹ ਬਰੇਟਿਆਂ ਦਾ ਬੱਸ ਸਟੈਂਡ ਸੀਗਾ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਵਾਂਗੇ ਬੁਢਲਾਡੇ ਦਾ ਵੀ ਬੱਸ ਸਟੈਂਡ। ਬਰੇਟਿਆਂ ਵਾਲਾ ਬੱਸ ਸਟੈਂਡ ਤਾਂ ਛੋਟਾ ਹੀ ਹੈਗਾ। ਇੱਥੇ ਆ ਗਈਆਂ ਸੀਗੀਆਂ ਅਸੀਂ ਬੁਢਲਾਡੇ। ਬੀਬੀ ਉੱਧਰ ਬੈਠ ਗਈ ਸੀਗੀ ਜਾ ਕੇ, ਸਾਨੂੰ ਕਹਿੰਦੀ ਤੁਸੀਂ ਖਾਣ ਨੂੰ ਲਿਆਓ ਸੇਬ। ਅਸੀਂ ਸੇਬ ਲੈਣ ਵਗ ਗਈਆਂ ਸੀਗੀਆਂ ਦੋਨੇ ਭੈਣਾਂ। ਇੱਥੇ ਅਸੀਂ ਸੇਬ ਲੈ ਲਏ ਸੀਗੇ ਬੱਚਿਆਂ ਵਾਸਤੇ।
ਤੂੰ ਜੋਖਣ ਗਈ ਸੀ।
ਅਸੀਂ ਆ ਗਏ ਸੀਗੇ ਹੁਣ ਘਰੇ, 10 ਵੱਜ ਗਏ। 10 ਵਜੇ ਘਰੇ ਆਉਂਦਿਆਂ ਨੂੰ ਫਿਰ ਵੀ ਬਹੁਤ ਸੁਨੇਹਾ ਆ ਗਏ ਜੀ, ਸੁਨੇਹਾ ਗਈਆਂ ਸੀਗੀਆਂ। 6:30 ਚੜ੍ਹੀਆਂ ਸੀ ਅਸੀਂ ਇੱਥੇ ਸਾਡੇ ਪਿੰਡੋਂ, 10 ਵਜੇ ਨੂੰ ਘਰੇ ਆ ਗਈਆਂ ਵਾਪਸ। ਉੱਥੇ ਭੀੜ ਬਾਹਲੀ ਹੋ ਜਾਂਦੀ ਹੈ। ਭੀੜ ਤੁਹਾਨੂੰ ਪਿੱਛੇ ਦਿਖਾਈ ਹੈਗੀ ਵੀਡੀਓ 'ਚ, ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਅਸੀਂ ਤਾਂ ਬਾਹਰ ਹੀ ਮੱਥਾ ਟੇਕ ਕੇ ਆਏ ਵੀ ਚੱਲ ਮਾਤਾ ਦੀ ਜਗ੍ਹਾ ਹੈਗੀ ਇੱਥੇ ਵੀ, ਬਾਹਰ ਵੀ। ਸਾਰਾ ਪੈਸਾ ਟਕਾ, ਸਾਰਾ ਭੋਗ ਸਾਰਾ ਜਾਣਾ ਤਾਂ ਸਾਰਾ ਇੱਕ ਥਾਂ ਹੀ ਹੁੰਦਾ ਹੈਗਾ। ਬਹੁਤ ਜ਼ਿਆਦਾ ਉਹ ਜੇ ਅਸੀਂ ਉਹ ਲਾਈਨ 'ਚ ਲੱਗਦੀਆਂ ਫਿਰ ਤਾਂ 12 ਵਜੇ ਤੱਕ ਨਹੀਂ ਸੀ ਨਿਕਲ ਸਕਦੀਆਂ ਨਾ ਆਪਾਂ।
ਹਾਂ।
12 ਵਜੇ ਨਿਕਲਦੀਆਂ ਉੱਥੋਂ ਤਾਂ।
ਨਾ ਨਿਕਲਦੀਆਂ ਨਹੀਂ
ਪੂਰ ਆ ਜਾਣੇ ਸੁਨੇਹਾ ਗਈਆਂ ਸੀ ਪੂਰਾ ਤਾਂ ਵੀ ਇੰਨਾ ਹੋ ਹੋ ਹੋ, ਮੈਨੂੰ ਲੱਗਦਾ ਤਾਂ ਬਾਹਲਾ ਸੀਗਾ ਇਹ।
ਉਹ ਤਾਂ ਪੂਰੀ ਲੈਣ ਲੱਗੀ।
ਉਦੋਂ ਬਾਅਦ ਵੱਧ ਹੋ ਗਈ ਉਹਨੇ।
ਨਾ ਅਗਲਾ ਐਤਵਾਰ ਨੇਰ ਚ ਆਊ ਬਸ, ਐਤਕੀ ਐਤਕੀ ਭਰੂਗਾ।
ਹਾਂ। ਪੁਲਿਸ ਦਾ ਕਹਿਣਾ ਬਈ ਤੇ ਇੱਧਰ ਨਾ ਮੱਥਾ ਟੇਕੋ, ਅਸੀਂ ਭਾਈ ਹਾਰ ਮੁੜ ਗਈਆਂ।
ਉੱਥੋਂ ਅਸੀਂ ਕੁਛ ਨਹੀਂ ਲਏ ਸੀਗੇ ਜਵਾਕਾਂ ਨੂੰ, ਬਸ ਅਸੀਂ ਉੱਥੇ ਲੈ ਕੇ ਖਾ ਲਏ ਸੀਗੇ 20 ਰੁਪਏ ਦੇ ਪਕੌੜੇ। ਬਾਹਲੀ ਭੁੱਖ ਜਿਹੀ ਲੱਗੀ ਸੀ ਸਵੇਰੇ, ਕੇਰਾਂ ਚਾਹ ਪੀ ਕੇ ਗਈਆਂ ਸੀਗੀਆਂ। ਅਸੀਂ ਖਾ ਲਏ ਸੀ ਬਸ ਦੋਨਾਂ ਜਾਣੀਆਂ ਨੇ ਪਕੌੜੇ ਲੈ ਕੇ। ਇਹਨੂੰ ਕੀ ਕਰਤਾ, ਕੀ ਕਰਤਾ ਮੋਰੀ ਜੀ?
ਉਹ ਨਹੀਂ ਕਾਣਾ ਸੀਗਾ।
ਅਸੀਂ ਸੇਬ ਲਿਆਈਆਂ ਸੀਗੀਆਂ ਆਉਂਦੀਆਂ ਹੋਈਆਂ ਬੁਢਲਾਡੇ ਤੋਂ। ਉੱਥੋਂ ਲਿਆਉਂਦੇ ਵੀ ਨਹੀਂ ਹੁੰਦੇ ਸੀ ਜਵਾਕਾਂ ਨੂੰ ਖਾਣ ਨੂੰ ਕੁਛ ਵੀ, ਕਹਿੰਦੇ ਵੀ ਬੀਬੜੀਆਂ ਫਿਰ ਜਵਾਕਾਂ ਨੂੰ ਲੱਗ ਜਾਂਦੀਆਂ ਨੇਗੀਆਂ, ਵੀ ਕੁੜੀ ਆ ਘਰੇ ਵੀ ਫਿਰ ਜਾਣਾ ਪੈਂਦਾ ਗਾ ਜੇ ਉੱਥੋਂ ਲਿਆ ਕੇ ਚੀਜ਼ ਖਾ ਲੇ।
ਪਾਚ ਬਾਰੀ ਤੇ ਹੋਰ ਪੇਠੇ ਨਾਲ।
ਬਾਈ ਫਿਰ ਤੂੰ ਟਮਾਟਰ ਤੋਂ ਲਿਆ ਦੇ ਭਾਈ।
ਤੇ ਇਹ ਖਾਂਦੇ ਸੀਗੇ ਅਸੀਂ ਹੁਣ ਸੇਬ ਬੁਢਲਾਡੇ ਲਿਆਏ ਸੀ, ਘਰੇ ਆ ਕੇ ਚੀਰੇ ਸੀਗੇ, ਭੁੱਖ ਜਿਹੀ ਲੱਗੀ ਪਈ ਸੀ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ, ਸਬਸਕ੍ਰਾਈਬ ਕਰੋ। ਧੰਨਵਾਦ ਜੀ।